ਹਾਂਜੀ, ਆਪ ਸਾਰਿਆਂ ਨੂੰ ਹੀ ਸਤਿ ਸ੍ਰੀ ਅਕਾਲ ਜੀ। ਆਪ ਸਾਰਿਆਂ ਦਾ ਹੀ ਸਵਾਗਤ ਹੈ SK channel ਵਿੱਚ। ਆਪ ਸਾਰਿਆਂ ਨੂੰ ਥੰਬਨੇਲ ਦੇਖ ਕੇ ਪਤਾ ਚੱਲ ਹੀ ਗਿਆ ਹੋਣਾ ਕਿ ਅੱਜ ਦੀ ਵੀਡੀਓ ਜਿਹੜੀ ਹੈ ਕਿਸ ਸੰਬੰਧ ਵਿੱਚ ਹੈ। ਇਹ ਘਟਨਾ ਹੈ ਜੀ ਰਾਮਪੁਰੇ ਖੇੜੇ ਬਾਬਾ ਜੀ, ਬਾਬਾ ਹਰਨਾਮ ਸਿੰਘ ਜੀ ਨੇ ਇਹ ਦੱਸੀ ਹੋਈ ਹੈ। ਸੇਕ ਨਹੀਂ ਹੈ ਬੁੱਕ ਦੇ ਵਿੱਚ ਇਹ ਸਾਰੀ ਹੀ ਵਾਰਦਾਤ ਦੱਸੀ ਹੋਈ ਹੈ। ਉਹੋ ਹੀ ਬੁੱਕ ਅਸੀਂ ਰਾਮਪੁਰੇ ਖੇੜੇ ਜਦੋਂ ਗਏ ਸੀ ਗੁਰਦੁਆਰਾ ਸਾਹਿਬ, ਭੇਟਾ ਰਹਿਤ ਉੱਥੇ ਦੇ ਰਹੇ ਸਨ ਤੇ ਅਸੀਂ ਵੀ ਲੈ ਆਏ। ਤੇ ਟਾਈਮ ਨਾ ਲੱਗਣ ਕਰਕੇ ਕਦੇ ਕਦੇ ਇਨਸਾਨ ਜਿਹੜਾ ਹੈ ਰੱਖ ਦਿੰਦਾ ਹੈ ਬੁੱਕ ਨੂੰ ਤੇ ਪੜ੍ਹਦਾ ਨਹੀਂ ਹੈ। ਤੇ ਹੁਣ ਕੱਢੀ ਹੈ ਬਾਹਰ ਤੇ ਚਲੋ ਦੇਖੀ ਹੈ, ਵਿੱਚੋਂ ਅਸੀਂ ਵਾਚੀ ਹੈ ਤੇ ਪਤਾ ਚੱਲਿਆ ਕਿ ਕੀ ਕੀ ਹੋ ਰਿਹਾ ਹੈ ਤੇ ਕੀ ਨਹੀਂ ਹੋ ਰਿਹਾ। ਸਾਰੀਆਂ ਘਟਨਾਵਾਂ ਬਾਬਾ ਹਰਨਾਮ ਸਿੰਘ ਜੀ ਨੇ ਇਹਦੇ ਵਿੱਚ ਲਿਖੀਆਂ ਲਿਖਵਾਈਆਂ ਹੋਈਆਂ ਨੇ, ਛਪਾਈਆਂ ਨੇ। ਇੱਕ ਬੀਬੀ ਆਉਂਦੀ ਹੈ ਬਾਬਾ ਜੀ ਕੋਲ ਗੁਰਦੁਆਰਾ ਸਾਹਿਬ ਰਾਮਪੁਰੇ ਖੇੜੇ ਤੇ ਉਹ ਕਹਿੰਦੀ ਹੈ ਕਿ ਬਾਬਾ ਜੀ, ਮੈਂ ਸੁੱਖਣਾ ਸੁੱਖੀ ਹੋਈ ਹੈ ਕਿ ਜਦੋਂ ਵੀ ਮੇਰੇ ਘਰ ਵਿੱਚ ਖੇਤੀ ਜਿਹੜੀ ਹੈ ਹਰੀ ਭਰੀ ਹੋ ਕੇ ਹਾੜੀ ਸੋਹਣੀ ਆਏਗੀ ਨਾ, ਤੇ ਮੈਂ ਆਪ ਜੀ ਦੇ ਜਿਹੜੇ ਇੱਥੇ ਰਹਿਤ ਮਰਿਆਦਾ ਵਾਲੇ ਪਿਆਰੇ ਹਨ, ਪੰਜ ਪਿਆਰੇ, ਉਹਨਾਂ ਨੂੰ ਆਪਣੇ ਘਰ ਸੱਦ ਕੇ ਪ੍ਰਸ਼ਾਦਾ ਛਕਾਵਾਂਗੀ ਤੇ ਉਸ ਪਰਮਾਤਮਾ ਦਾ ਮੈਂ ਸ਼ੁਕਰਾਨਾ ਅਦਾ ਕਰਾਂਗੀ। ਇੱਦਾਂ ਹੀ ਹੋਇਆ, ਜਦੋਂ ਹਾੜੀ ਸੋਹਣੀ ਉਹਦੀ ਫਸਲ ਚੰਗੀ ਆਈ ਤੇ ਬਹੁਤ ਜ਼ਿਆਦਾ ਦੋਵੇਂ ਮੀਆਂ ਬੀਬੀ ਬਹੁਤ ਹੀ ਜ਼ਿਆਦਾ ਖੁਸ਼ ਹੋਏ ਤੇ ਅਰਦਾਸ ਕਰਨ ਲੱਗੇ ਕਿ ਸੱਚੇ ਪਾਤਸ਼ਾਹ, ਅਸੀਂ ਹੁਣ ਜਿਹੜੀ ਸੁੱਖਣਾ ਸੁੱਖੀ ਹੈ ਨਾ, ਉਹ ਅਸੀਂ ਪੂਰੀ ਕਰ ਦਈਏ। ਤੇ ਉਹ ਆਪਣੇ ਪਿੰਡ ਦੇ ਜਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਹੁੰਦੇ ਨੇ ਜਿਹੜੇ ਗ੍ਰੰਥੀ ਸਾਹਿਬ ਬਜ਼ੁਰਗ, ਉਹਨਾਂ ਦੇ ਕੋਲ ਆਉਂਦੀ ਹੈ। ਉੱਥੇ ਆ ਕੇ ਕਹਿੰਦੀ ਹੈ ਕਿ ਮੈਨੂੰ ਨਾ ਪੰਜ ਪਿਆਰੇ ਚਾਹੀਦੇ ਆ। ਹੁਣ ਇੱਦਾਂ ਮੈਨੂੰ ਗੁਰਦੁਆਰਾ ਰਾਮਪੁਰੇ ਖੇੜੇ ਜਾਣਾ ਪੈਣਾ ਵਾ, ਤੇ ਜੇ ਇੱਥੋਂ ਹੀ ਅਗਰ ਪੰਜ ਪਿਆਰੇ ਮਿਲ ਜਾਣ ਤੇ ਮੈਂ ਉਹਨਾਂ ਨੂੰ ਆਪਣੇ ਘਰ ਸੱਦ ਕੇ ਤੇ ਉਹਨਾਂ ਨੂੰ ਪ੍ਰਸ਼ਾਦਾ ਛਕਾਵਾਂ, ਉਹਨਾਂ ਦੀ ਸੇਵਾ ਕਰਾਂ, ਸਤਿਕਾਰ ਕਰਾਂ ਗੁਰੂ ਦੇ ਪਿਆਰਿਆਂ ਦੀ। ਬਾਬਾ ਜੀ ਕਹਿੰਦੇ ਆ ਕਿ ਇੱਕ ਮੁੰਡਾ ਹੈ, ਬਾਕੀ ਤੇ ਇੱਥੇ ਹੈ ਨਹੀਂ ਹੈ। ਤੇ ਕਹਿੰਦੀ ਦੂਸਰੇ ਤੁਸੀਂ ਹੋ ਜਾਓ, ਤੁਸੀਂ ਵੀ ਚੱਲੋ। ਬਾਕੀ ਤਿੰਨ ਰਹਿ ਜਾਂਦੇ ਨੇ। ਉਹ ਫਿਰ ਜਿਹੜਾ ਬਜ਼ੁਰਗ ਹੁੰਦਾ ਹੈ ਨਾ, ਰਾਮਪੁਰੇ ਖੇੜੇ ਹੀ ਉਹਨਾਂ ਨੇ ਆਉਣਾ ਹੁੰਦਾ, ਤੇ ਉੱਥੋਂ ਦੇ ਜਿਹੜੇ ਬਾਕੀ ਤਿੰਨ ਰਹਿ ਜਾਂਦੇ ਹਨ ਤੇ ਉੱਥੋਂ ਵਾਲੇ ਪਾਸਿਓਂ ਉਹਨਾਂ ਨੂੰ ਕਹਿੰਦੇ ਕਿ ਮੁੰਡਿਆਂ ਨੂੰ ਕਿ ਚਲੋ ਅੱਜ ਪ੍ਰਸ਼ਾਦਾ ਛਕਣਾ ਹੈ ਕਿਸੇ ਦੇ ਘਰ, ਉਹ ਮਾਈ ਨੇ ਸਤਿਕਾਰ ਕਰਨਾ ਹੈ, ਉਸ ਪਰਮਾਤਮਾ ਨੂੰ ਸ਼ੁਕਰਾਨਾ ਅਦਾ ਕਰਨਾ ਹੈ, ਉਹਦੀ ਖੇਤੀ ਬੜੀ ਹਰੀ ਭਰੀ ਹੋਈ ਹੈ, ਇਸ ਕਰਕੇ ਤੁਸੀਂ ਚੱਲੋ ਮੇਰੇ ਨਾਲ। ਦਿਨ ਮਿੱਥਿਆ ਜਾਂਦਾ ਹੈ, ਘਰ ਵਿੱਚ ਪ੍ਰਸ਼ਾਦਾ ਬਣਦਾ ਹੈ, ਘਰ ਦੀ ਸਾਰੀ ਸਾਫ਼ ਸਾਫ਼ ਸਫਾਈ ਹੁੰਦੀ ਹੈ। ਸਤਿਕਾਰ ਦੇ ਨਾਲ ਉਹਨਾਂ ਪੰਜਾਂ ਪਿਆਰਿਆਂ ਦਾ ਜਿਹੜਾ ਹੈ ਨਾ ਤੇਲ ਚੋ ਕੇ ਤੇ ਮਾਤਾ ਜਿਹੜੀ ਹੁੰਦੀ ਹੈ ਉਹਨਾਂ ਨੂੰ ਆਪਣੇ ਘਰ ਵਿੱਚ ਲਿਆਉਂਦੀ ਹੈ ਤੇ ਬੜੇ ਪਿਆਰ ਨਾਲ, ਬੜੇ ਸਤਿਕਾਰ ਦੇ ਨਾਲ ਪ੍ਰਸ਼ਾਦਾ ਛਕਾਉਂਦੀ ਹੈ ਤੇ ਕੜਾਹ ਪ੍ਰਸ਼ਾਦ ਦੀ ਦੇਗ ਵੀ ਜਿਹੜੀ ਹੈ ਨਾ ਉਹ ਬਣਾ ਲੈਂਦੀ ਹੈ। ਕਹਿੰਦੀ ਕਿ ਚਲੋ ਕੜਾਹ ਪ੍ਰਸ਼ਾਦ ਦੀ ਦੇਗ ਬਜ਼ੁਰਗ ਬੀਬੀਆਂ ਜਿਹੜੀਆਂ ਨੇ ਉਹ ਬਣਾ ਲੈਂਦੀਆਂ ਨੇ। ਅੱਜ ਕੱਲ੍ਹ ਵੀ ਬੀਬੀਆਂ ਜਿਹੜੀਆਂ ਨੇ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਲੈਂਦੀਆਂ ਰਹਿਤ ਮਰਿਆਦਾ ਦੇ ਅੰਦਰ ਆ ਕੇ।
ਉਹ ਜਿਹੜੇ ਪੰਜ ਪਿਆਰੇ ਹੁੰਦੇ ਹਨ, ਸਾਰੇ ਵਿੱਚ ਉਹ ਬਜ਼ੁਰਗ ਵੀ ਹੁੰਦੇ ਹਨ, ਛੇਵੇਂ ਜਿਹੜੇ ਉਹਦੇ ਪਿੰਡ ਦੇ ਹੁੰਦੇ ਹਨ, ਤੇ ਪ੍ਰਸ਼ਾਦਾ ਛਕ ਲੈਂਦੇ ਹਨ। ਮੂਲ ਮੰਤਰ ਪੜ੍ਹ ਕੇ ਪ੍ਰਸ਼ਾਦਾ ਛਕ ਲੈਂਦੇ ਹਨ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਹ ਵਾਲਾ ਸ਼ਲੋਕ ਪੜ੍ਹ ਕੇ ਨਾ ਪ੍ਰਸ਼ਾਦਾ ਸ਼ੁਰੂ ਕਰ ਦਿੰਦੇ ਆ ਛਕਣਾ। ਜਦੋਂ ਪ੍ਰਸ਼ਾਦਾ ਛਕ ਲੈਂਦੇ ਹਨ ਤੇ ਹੱਥ ਮਾਤਾ ਧਵਾਉਂਦੀ ਹੈ, ਉਹਦਾ ਜਿਹੜਾ ਘਰ ਦਾ ਹੁੰਦਾ ਵਾ, ਘਰ ਦਾ ਮੈਂਬਰ, ਉਹ ਵੀ ਹੱਥ ਧਵਾਉਂਦੇ ਹਨ। ਬੜਾ ਸੋਹਣੇ ਤਰੀਕੇ ਦੇ ਨਾਲ ਉਹਨਾਂ ਦਾ ਸਤਿਕਾਰ ਕੀਤਾ ਜਾਂਦਾ ਹੈ। ਫਿਰ ਉਹ ਹੱਥ ਜੋੜ ਕੇ ਖੜ੍ਹੇ ਹੋ ਜਾਂਦੇ, ਕਹਿੰਦੇ, ਚੰਗਾ ਮਾਤਾ ਜੀ, ਅਸੀਂ ਹੁਣ ਚੱਲਦੇ ਹਾਂ, ਪਰਮਾਤਮਾ ਤੁਹਾਨੂੰ ਹੋਰ ਤਰੱਕੀਆਂ ਬਖਸ਼ੇ, ਹੋਰ ਤੁਹਾਨੂੰ ਦੇਵੇ ਪਰਮਾਤਮਾ। ਤੇ ਜਦੋਂ ਉਹ ਕਹਿੰਦੇ ਆ ਕਿ ਚੰਗਾ ਮਾਤਾ ਜੀ, ਅਸੀਂ ਚੱਲੇ ਹਾਂ, ਸਾਨੂੰ ਆਗਿਆ ਬਖਸ਼ੋ, ਤੇ ਉਹਦਾ ਜਿਹੜਾ ਘਰ ਦਾ ਮੈਂਬਰ ਹੁੰਦਾ ਹੈ, ਬੰਦਾ ਵੀ ਉਹਦਾ, ਮੀਆਂ ਬੀਬੀ ਦੋਵੇਂ ਹੀ ਕਹਿੰਦੇ ਹਨ। ਮਾਤਾ ਕਹਿੰਦੀ ਹੈ ਕਿ ਤੁਸੀਂ ਚੱਲੇ ਹੋ ਤੇ ਪ੍ਰਸ਼ਾਦਾ ਛਕਿਆ ਤੁਸੀਂ ਸਾਡੇ ਘਰ, ਤੇ ਅਰਦਾਸ ਨਹੀਂ ਕਰਨੀ ਸ਼ੁਕਰਾਨੇ ਦੀ? ਮੈਂ ਤੇ ਆਪਣੇ ਘਰ ਜਿਹੜੀ ਮੇਰੀ ਖੇਤੀ ਵਿੱਚ ਚੰਗੀ ਫਸਲ ਹੋਈ ਹੈ, ਉਹਦੇ ਸ਼ੁਕਰਾਨੇ ਦੀ ਮੈਂ ਪ੍ਰਸ਼ਾਦਾ ਛਕਾਇਆ ਹੈ ਤੁਹਾਨੂੰ, ਤੇ ਤੁਸੀਂ ਅਰਦਾਸ ਕਰੋ ਉਸ ਪਰਮਾਤਮਾ ਦੇ ਅੱਗੇ ਕਿ ਅੱਗੇ ਤੋਂ ਵੀ ਪਰਮਾਤਮਾ ਜ਼ਿਆਦਾ ਦੇਵੇ, ਅਰਦਾਸ ਕਰੋ, ਅਸੀਂ ਅਰਦਾਸ ਵਿੱਚ ਸ਼ਾਮਲ ਹੋਣਾ ਹੈ, ਮੈਂ ਕੜਾਹ ਪ੍ਰਸ਼ਾਦ ਵੀ ਬਣਾਇਆ ਹੋਇਆ ਹੈ, ਤੁਸੀਂ ਅਰਦਾਸ ਕਰੋ। ਤੇ ਉਹ ਨਾ ਜਿਹੜੇ ਮੁੰਡੇ ਹੁੰਦੇ ਆ, ਜਿਹੜੇ ਪੰਜ ਪਿਆਰੇ ਆਏ ਹੁੰਦੇ ਆ ਸਾਹਿਬ, ਉਹ ਆਪਸ ਵਿੱਚ ਇੱਕ ਦੂਸਰੇ ਵੱਲ ਵੇਖਣਾ ਸ਼ੁਰੂ ਕਰ ਦਿੰਦੇ ਹਨ। ਪੁਰਾਣੇ ਸਮੇਂ ਦੀ ਗੱਲ ਹੈ। ਇੱਕ ਕਹਿੰਦਾ ਕਿ ਤੂੰ ਕਰ ਅਰਦਾਸ, ਦੂਜਾ ਕਹਿੰਦਾ ਕਿ ਤੂੰ ਕਰ ਅਰਦਾਸ। ਇੱਦਾਂ ਹੀ ਇੱਕ ਦੂਜੇ ਨੂੰ ਕਹਿੰਦੇ ਆ ਵੀ ਅਰਦਾਸ ਤੂੰ ਕਰ, ਉਹ ਕਹਿੰਦਾ ਤੂੰ ਕਰ, ਉਹ ਕਹਿੰਦਾ ਤੂੰ ਕਰ। ਅਰਦਾਸ ਕੋਈ ਵੀ ਨਹੀਂ ਕਰਦਾ। ਬਸ ਇੰਨੀ ਗੱਲ ਕਹਿੰਦੇ ਆ, ਮਾਤਾ, ਪਰਮਾਤਮਾ ਤੈਨੂੰ ਬਹੁਤਾ ਦੇਵੇ, ਬਸ। ਫਿਰ ਉਹ ਕਹਿੰਦੇ ਆ ਕਿ ਸਾਨੂੰ ਤੇ ਅਰਦਾਸ ਨਹੀਂ ਆਉਂਦੀ ਕਰਨੀ। ਪਿੰਡ ਦਾ ਜਿਹੜਾ ਬਜ਼ੁਰਗ ਹੁੰਦਾ ਹੈ, ਉਹ ਵੀ ਕਹਿੰਦਾ ਹੈ ਕਿ ਅਰਦਾਸ ਕਰੋ ਹੁਣ। ਤੇ ਉਹ ਕਹਿੰਦੀ ਹੈ ਕਿ ਕੀ ਨਾਮ ਆ, ਮੈਂ ਤੇ ਤੁਹਾਡੇ ਕੋਲ ਅਰਦਾਸ ਕਰਾਉਣੀ ਹੈ। ਉਹ ਕਹਿੰਦੇ, ਸਾਨੂੰ ਤੇ ਅਰਦਾਸ ਆਉਂਦੀ ਨਹੀਂ ਕਰਨੀ, ਅਸੀਂ ਮਾਤਾ ਕਦੀ ਅਰਦਾਸ ਹੀ ਨਹੀਂ ਕੀਤੀ। ਉਹ ਕਹਿੰਦੀ ਆ ਕਿ ਤੁਸੀਂ ਅਰਦਾਸ ਨਹੀਂ ਕਦੀ ਕੀਤੀ, ਫਿਰ ਤੁਸੀਂ ਕਿੱਦਾਂ ਪੰਜ ਪਿਆਰੇ ਅਖਵਾਉਂਦੇ ਹੋ? ਕਹਿੰਦੇ, ਅਸੀਂ ਤੇ ਬਸ ਗੁਰਦੁਆਰਾ ਸਾਹਿਬ ਵਿੱਚ ਸੇਵਾ ਕਰਦੇ ਹਾਂ ਬਾਬਾ ਜੀ ਦੇ ਨਾਲ, ਤੇ ਅਰਦਾਸ ਨਹੀਂ ਸਾਨੂੰ ਆਉਂਦੀ, ਅਰਦਾਸ ਨਹੀਂ ਅਸੀਂ ਕਦੀ ਕੀਤੀ। ਮਾਤਾ ਨੂੰ ਚੜ੍ਹਦਾ ਹੈ ਗੁੱਸਾ ਤੇ ਮਾਤਾ ਕਹਿੰਦੀ ਹੈ ਕਿ ਇਹ ਤੇ ਫਿਰ ਉਹੀ ਹੋਇਆ ਕਿ ਜਿਹੜੀ ਮੇਰੀ ਖੇਤੀ ਸੀ ਨਾ, ਉਹਦੇ ਵਿੱਚ ਗੜੇ ਪੈ ਗਏ, ਬਾਰਿਸ਼ ਪੈ ਗਈ ਤੇ ਗੜੇ ਪੈ ਗਏ ਮੇਰੀ ਖੇਤੀ ਵਿੱਚ ਤੇ ਫਸਲ ਬਰਬਾਦ ਹੋ ਗਈ। ਇਹ ਤੇ ਫਿਰ ਉਹੀਓ ਹਿਸਾਬ ਹੋਇਆ ਕਿ ਮੇਰੀ ਫਸਲ ਜਿਹੜੀ ਹੈ ਨਾ ਐਵੇਂ ਗਈ, ਤੇ ਮੈਨੂੰ ਹੁਣ ਮੈਂ ਪਰਮਾਤਮਾ ਦੇ ਅੱਗੇ ਸ਼ੁਕਰਾਨਾ ਕਰਨਾ ਹੈ ਤੇ ਹੁਣ ਅਰਦਾਸ ਕੌਣ ਕਰੇਗਾ?
ਇਹ ਤੇ ਤੁਸੀਂ ਬੜਾ ਗਲਤ ਕੀਤਾ ਹੈ, ਮੈਨੂੰ ਪਹਿਲੇ ਦੱਸ ਦੇਣਾ ਸੀ, ਤੁਹਾਨੂੰ ਅਰਦਾਸ ਨਹੀਂ ਆਉਂਦੀ। ਫਿਰ ਉਹ ਪਿੰਡ ਦੇ ਬਜ਼ੁਰਗ ਨੂੰ ਕਹਿਣ ਲੱਗੀ, ਤੁਸੀਂ ਕਰ ਦਿਓ। ਪਿੰਡ ਦਾ ਬਜ਼ੁਰਗ ਹੀ ਜਿਹੜਾ ਉਹ ਕਹਿੰਦਾ ਕਿ ਮੈਂ ਤੇ ਇਹਨਾਂ ਨੂੰ ਤਾਂ ਲਿਆਇਆ ਵਾਂ ਕਿ ਇਹ ਬਾਬਾ ਜੀ ਦੇ ਨਾਲ ਜਿਹੜੇ ਹੁੰਦੇ ਹਨ, ਸੇਵਾ ਸਾਵਾ ਕਰਦੇ ਆ ਤੇ ਨਾਲ ਇਹਨਾਂ ਨੂੰ ਆਉਂਦੀ ਹੋਣੀ ਅਰਦਾਸ, ਮੈਨੂੰ ਕੀ ਪਤਾ ਸੀ ਇਹਨਾਂ ਨੂੰ ਅਰਦਾਸ ਨਹੀਂ ਆਉਂਦੀ। ਇੱਦਾਂ ਫਿਰ ਕਰਦਿਆਂ ਹੋਇਆਂ ਮਾਤਾ ਨੂੰ ਫਿਰ ਨਾ ਬੜਾ ਗੁੱਸਾ ਚੜ੍ਹਦਾ ਹੈ। ਮਾਤਾ ਨੂੰ ਗੁੱਸਾ ਚੜ੍ਹਦਾ ਹੈ। ਮਾਤਾ ਕਹਿੰਦੀ, ਚੰਗਾ ਫਿਰ ਤੁਸੀਂ ਜਾਓ, ਇੱਦਾਂ ਜੇ ਕਰਨਾ ਤਾਂ ਫਿਰ ਕਿਸੇ ਦੇ ਘਰ ਅਗਾਂਹ ਤੋਂ ਤੁਸੀਂ ਪ੍ਰਸ਼ਾਦਾ ਨਾ ਛਕਿਓ। ਤੁਹਾਨੂੰ ਪ੍ਰਸ਼ਾਦਾ ਛਕਣਾ ਆਉਂਦਾ ਹੈ, ਲੇਕਿਨ ਤੁਹਾਨੂੰ ਉਸ ਪਰਮਾਤਮਾ ਦਾ ਸ਼ੁਕਰਾਨਾ ਨਹੀਂ ਕਰਨਾ ਆਉਂਦਾ। ਅਰਦਾਸ ਕਰਕੇ ਖਲੋ ਕੇ ਅਰਦਾਸ ਕਰਨੀ ਨਹੀਂ ਆਉਂਦੀ ਤੁਹਾਨੂੰ, ਤੇ ਫਿਰ ਕੀ ਫਾਇਦਾ ਤੁਹਾਡਾ? ਇਹ ਤੁਸੀਂ ਜਿਹੜਾ ਬਾਣਾ ਪਾਇਆ ਹੋਇਆ ਹੈ ਸੇਵਾਦਾਰ ਵਾਲਾ, ਇਹਦਾ ਕੋਈ ਫਾਇਦਾ ਨਹੀਂ ਹੈ। ਉਹ ਆਪਸ ਵਿੱਚ ਜਦੋਂ ਵਾਪਸ ਆਉਂਦੇ ਤੇ ਬੜੇ ਸ਼ਰਮਿੰਦੇ ਹੁੰਦੇ ਆ, ਇੱਕ ਦੂਜੇ ਦੇ ਨਾਲ ਗੱਲ ਕਰਦੇ ਹੈ। ਇੱਕ ਕਹਿੰਦਾ, ਯਾਰ ਤੈਨੂੰ ਵੀ ਨਹੀਂ ਆਉਂਦੀ, ਦੂਜਾ ਕਹਿੰਦਾ, ਤੈਨੂੰ ਵੀ ਨਹੀਂ ਆਉਂਦੀ, ਤੁਹਾਨੂੰ ਸਾਰਿਆਂ ਨੂੰ ਅਰਦਾਸ ਨਹੀਂ ਆਉਂਦੀ। ਤੇ ਕਹਿੰਦੇ, ਅਸੀਂ ਬਾਬਾ ਜੀ ਦੇ ਕੋਲ ਖਲੋ ਜਾਂਦੇ ਹਾਂ, ਜਦੋਂ ਵੀ ਹੁੰਦੀ ਹੈ ਅਰਦਾਸ, ਤੇ ਅਸੀਂ ਕਦੀ ਆਪਣੇ ਮਨ ਵਿੱਚ ਸੋਚਿਆ ਹੀ ਨਹੀਂ ਵੀ ਅਸੀਂ ਵੀ ਅਰਦਾਸ ਹੀ ਕਰਿਆ ਕਰੀਏ। ਆਉਂਦੇ ਆ ਜਦੋਂ ਫਿਰ ਉਹ ਵਾਪਸ ਬਾਬਾ ਜੀ ਦੇ ਕੋਲ, ਰਾਮਪੁਰੇ ਖੇੜੇ ਵਾਲੇ ਬਾਬਾ ਹਰਨਾਮ ਸਿੰਘ ਜੀ ਦੇ ਕੋਲ ਆਉਂਦੇ ਆ ਨਾ, ਤੇ ਮੂੰਹ ਉਹਨਾਂ ਦੇ ਜਿਹੜੇ ਆ ਨਾ ਥੱਲੇ ਸੁੱਟੇ ਹੁੰਦੇ ਆ ਧੌਣਾਂ ਉਹਨਾਂ ਨੇ। ਬਾਬਾ ਜੀ ਕਹਿੰਦੇ, ਛਕ ਆਏ ਹੋ ਪ੍ਰਸ਼ਾਦਾ? ਤੇ ਆਪਸ ਵਿੱਚ ਵੇਖ ਕੇ ਇੱਕ ਦੂਜੇ ਵੱਲ ਤੇ ਅੱਖਾਂ ਨੀਵੀਆਂ ਕਰ ਲੈਂਦੇ ਹਨ। ਬਾਬਾ ਜੀ ਕਹਿੰਦੇ, ਕੀ ਹੋਇਆ, ਛਕਿਆ ਨਹੀਂ ਪ੍ਰਸ਼ਾਦਾ? ਤੁਹਾਨੂੰ ਕਿਸੇ ਨੇ ਛਕਾਇਆ ਨਹੀਂ? ਗਏ ਤੇ ਬੜੇ ਚਾਵਾਂ ਨਾਲ ਸੀ ਤਿਆਰ ਹੋ ਕੇ। ਉਹਨਾਂ ਨੂੰ ਹੱਲੇ ਕੀ ਭੇਟਾ ਵੀ ਮਿਲਦੀ ਹੈ ਖੁਸ਼ੀ ਦੇ ਕਰਕੇ। ਤੇ ਬਾਬਾ ਜੀ ਨੂੰ ਕਹਿੰਦੇ ਹਨ ਕਿ ਬਾਬਾ ਜੀ, ਸਾਡੀ ਤੇ ਹੋ ਗਈ ਹੈ ਹਾਨੀ, ਬੇਇੱਜ਼ਤੀ ਹੋ ਗਈ ਹੈ। ਸਾਨੂੰ ਮਾਤਾ ਨੇ ਕਿਹਾ ਸੀ ਅਰਦਾਸ ਕਰੋ, ਤੇ ਸਾਡੇ ਪੰਜਾਂ ਵਿੱਚੋਂ ਦੋ ਤੇ ਉਹਨਾਂ ਦੇ ਪਿੰਡ ਦੇ ਸੀ ਤੇ ਤਿੰਨ ਅਸੀਂ, ਸਾਨੂੰ ਕਿਸੇ ਨੂੰ ਵੀ ਅਰਦਾਸ ਨਹੀਂ ਆਈ। ਅਸੀਂ ਐਵੇਂ ਚੱਲ ਗਏ ਪ੍ਰਸ਼ਾਦਾ ਛਕਣ ਵਾਸਤੇ, ਤੁਸੀਂ ਤਾਂ ਸਾਨੂੰ ਐਵੇਂ ਭੇਜਤਾ ਵੀ ਜਾਓ ਪ੍ਰਸ਼ਾਦਾ ਛਕੋ ਜਾ ਕੇ। ਬਾਬਾ ਜੀ ਨੇ ਫਿਰ ਉਹਨਾਂ ਨੂੰ ਝਿੜਕਾਂ ਮਾਰੀਆਂ। ਬਾਬਾ ਜੀ ਕਹਿੰਦੇ, ਇਹ ਤੁਸੀਂ ਕੀ ਕੀਤਾ? ਤੁਸੀਂ ਅੱਜ ਤੱਕ ਅਰਦਾਸ ਹੀ ਨਹੀਂ ਕਰਨੀ ਸਿੱਖੀ, ਤੁਸੀਂ ਕਾਹਦੇ ਸਿੱਖ ਹੋ? ਤੁਹਾਨੂੰ ਅਰਦਾਸ ਨਹੀਂ ਆਉਂਦੀ। ਅੱਜ ਤੋਂ ਬਾਅਦ ਤੁਸੀਂ ਜਦੋਂ ਵੀ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰੋਗੇ ਤੇ ਨਾਲ ਹੀ ਇਹ ਗੁਰੂ ਅੱਗੇ ਅਰਦਾਸ ਕਰੋ, ਗੁਰੂ ਗ੍ਰੰਥ ਸਾਹਿਬ ਅੱਗੇ ਖਲੋ ਕੇ ਹੱਥ ਜੋੜੋ, ਨੀਵੇਂ ਹੋ ਜਾਓ, ਆਖੋ, ਬਾਬਾ ਜੀ, ਸਾਡੇ ਹਿਰਦੇ ਵਿੱਚ ਅਰਦਾਸ ਵਸਾ ਦਿਓ, ਸਾਨੂੰ ਅਰਦਾਸ ਕਰਨੀ ਆਵੇ, ਅਸੀਂ ਜਦੋਂ ਵੀ ਕਿਸੇ ਦੇ ਘਰ ਜਾਈਏ ਸਰਬੱਤ ਦੇ ਭਲੇ ਦੀ ਅਰਦਾਸ ਵੀ ਕਰੀਏ ਜਾ ਕੇ ਉੱਥੇ। ਫਿਰ ਇੱਦਾਂ ਹੀ ਹੁੰਦਾ, ਇੱਕ ਦਿਨ ਉਹ ਮਿੱਥਦੇ ਆ ਵੀ ਚੱਲ ਹੁਣ ਮੈਂ ਤੈਨੂੰ ਅਰਦਾਸ ਸਿਖਾਉਂਦਾ ਵਾਂ। ਬਾਬਾ ਜੀ ਕਹਿੰਦੇ ਹਨ ਕਿ ਅਰਦਾਸ ਕਰੋ, ਗੁਟਕਾ ਸਾਹਿਬ ਦਿੰਦੇ ਹਨ, ਇੱਕ ਇੱਕ ਕਰਕੇ ਪੈਰਾ ਤੁਸੀਂ ਆਪਣੇ ਹਿਰਦੇ 'ਚ ਵਸਾਓ, ਵਾਹਿਗੁਰੂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਓਟ ਆਸਰਾ ਲੈ ਲਓ। ਉਹ ਫਿਰ ਇੱਦਾਂ ਹੀ ਕਰਦੇ ਹੈ, ਇੱਕ ਇੱਕ ਕਰਕੇ ਪੈਰਾ ਅਰਦਾਸ ਦਾ ਜਿਹੜਾ ਹੈ ਨਾ ਉਹ ਹਿਰਦੇ 'ਚ ਵਸਾਉਣਾ ਸ਼ੁਰੂ ਹੁੰਦਾ ਹੈ ਉਹਨਾਂ ਦੇ। ਫਿਰ ਦੁਬਾਰਾ ਅਗਲੇ ਸਾਲ ਫਿਰ ਦੁਬਾਰਾ ਜਦੋਂ ਉਹਨਾਂ ਦੇ ਘਰ ਇਹ ਪ੍ਰਸ਼ਾਦਾ ਛਕਾਉਣਾ ਹੁੰਦਾ ਹੈ ਤੇ ਮਾਤਾ ਸੁਨੇਹਾ ਭੇਜਦੀ ਹੈ ਕਿ ਦੂਜੇ ਮੁੰਡੇ ਭੇਜੋ।
ਫਿਰ ਉਹ ਹੀ ਮੁੰਡੇ ਜਾਂਦੇ ਹਨ ਤੇ ਉਹ ਹੀ ਫਿਰ ਜਾ ਕੇ ਮਾਤਾ ਕੋਲ ਪਹਿਲੇ ਮਾਫੀ ਮੰਗਦੇ ਹਨ ਤੇ ਕਹਿੰਦੇ ਹਨ ਕਿ ਮਾਤਾ, ਪਹਿਲੇ ਅਸੀਂ ਅਰਦਾਸ ਕਰਾਂਗੇ, ਬਾਅਦ ਵਿੱਚ ਅਸੀਂ ਪ੍ਰਸ਼ਾਦਾ ਛਕਾਂਗੇ। ਦੇਖੋ ਜੀ, ਇਨਸਾਨ ਨੂੰ ਸ਼ੁਕਰਾਨੇ ਦੀ ਅਰਦਾਸ ਕਰਨੀ ਆਉਣੀ ਚਾਹੀਦੀ ਹੈ। ਜਿਹੜਾ ਦਾਤਾ, ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵੀਐ ਖੁੱਟ ਭਰੇ ਭੰਡਾਰ। ਇਸੇ ਕਰਕੇ ਇਨਸਾਨ ਜਿਹੜਾ ਹੈ ਨਾ, ਭੁੱਲਾਂ ਕਰਦਾ ਹੈ, ਦੇਣ ਵਾਲੇ ਦਾਤੇ ਨੂੰ ਯਾਦ ਨਹੀਂ ਰੱਖਦਾ। ਦੇਣ ਵਾਲੇ ਦਾਤੇ ਦੇ ਅੱਗੇ ਸਿਰ ਨੀਵਾਂ ਕਰਕੇ, ਮਨ ਨੀਵਾਂ ਕਰਕੇ ਸ਼ੁਕਰਾਨੇ ਦੀ ਅਰਦਾਸ ਕਰਿਆ ਕਰੋ। ਸੱਚੇ ਪਾਤਸ਼ਾਹ, ਤੂੰ ਮੈਨੂੰ ਦਿੱਤਾ ਹੈ, ਤੇਰਾ ਦਿੱਤਾ ਹੀ ਮੈਂ ਖਾ ਰਿਹਾ ਹਾਂ, ਪਾ ਰਿਹਾ ਹਾਂ, ਹੰਢਾ ਰਿਹਾ ਹਾਂ, ਤੇਰੇ ਦਿੱਤਿਆਂ ਹੀ ਮੇਰੀ ਪੂਰੀ ਪੈਣੀ ਹੈ। ਇਸੇ ਕਰਕੇ ਇਨਸਾਨ ਨੂੰ ਗੁਰੂ ਦੇ ਅੱਗੇ ਖਲੋ ਕੇ ਸ਼ੁਕਰਾਨੇ ਦੀ ਅਰਦਾਸ ਕਰਨੀ ਚਾਹੀਦੀ ਹੈ। ਜਦੋਂ ਵੀ ਅਰਦਾਸ ਹੁੰਦੀ ਹੈ ਗੁਰਦੁਆਰਾ ਸਾਹਿਬ ਵਿੱਚ, ਜਦੋਂ ਖਲੋਂਦੇ ਹੋ ਨਾ ਅਰਦਾਸ ਵਿੱਚ, ਉਦੋਂ ਆਪਣੇ ਮਨ ਵਿੱਚ ਅੰਦਰ ਅੰਦਰ ਹੀ ਅੰਦਰ, ਮਨ ਦੇ ਅੰਦਰ ਅਰਦਾਸ ਨੂੰ ਸੁਣਿਆ ਕਰੋ ਤੇ ਯਾਦ ਵੀ ਕਰਿਆ ਕਰੋ। ਪਰਮਾਤਮਾ ਤੁਹਾਡੀ ਬਾਂਹ ਕਦੀ ਨਹੀਂ ਛੱਡੇਗਾ। ਇਹ ਹੈ ਜੀ ਰਾਮਪੁਰੇ ਖੇੜੇ ਦੀ ਦਾਸਤਾਨ ਇੱਕ ਬੀਬੀ ਦੀ, ਜਿਹਨੂੰ ਬੜਾ ਚਾਅ ਚੜ੍ਹ ਗਿਆ ਸੀ ਕਿ ਮੇਰੀ ਖੇਤੀ ਬੜੀ ਚੰਗੀ ਹੋਈ ਹੈ ਤੇ ਮੈਂ ਹੁਣ ਪਰਮਾਤਮਾ ਦੇ ਅੱਗੇ ਅਰਦਾਸ ਕਰਨੀ ਹੈ। ਮੇਰੇ ਘਰ ਚੱਲੋ ਤੇ ਅਰਦਾਸ ਕਰੋ, ਆ ਕੇ ਪ੍ਰਸ਼ਾਦਾ ਛਕੋ। ਕਿਸੇ ਦੀ ਵੀ ਭਾਵਨਾ ਨਹੀਂ ਟੁੱਟਣੀ ਚਾਹੀਦੀ, ਭਲੇ ਦੀ ਅਰਦਾਸ ਕਰਨੀ ਚਾਹੀਦੀ ਹੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।